ਜਿੱਦਣ ਅੰਕਲ ਲਾਟਰੀ ਖਰੀਦੀ ਸੀ, ਉਸ ਵੇਲੇ ਮਨ 'ਚ ਸੀ ਇੱਕ ਉਹ ਆਸ ਉਮੀਦ ਕਿ ਹਾਂ, ਲਾਟਰੀ ਲੱਗੇਗੀ ਮੇਰੀ?
ਮੈਮ, ਤੁਹਾਨੂੰ ਮੈਂ ਸਹੀ ਸਿੱਧੀ ਸਹੀ ਗੱਲ ਦੱਸਾਂ ਨਾ, ਤੇ ਮੇਰੇ ਲਾਟਰੀ ਪਾਉਣ ਦਾ ਵਿਚਾਰ ਹੀ ਕੋਈ ਨਹੀਂ ਸੀ। ਇੱਦਾਂ ਹੀ ਮੰਗਲਵਾਰ ਦਾ ਦਿਨ ਸੀ, ਮੈਂ ਧੂਪ ਬੱਤੀ ਕੀਤੀ, ਆਪਣੇ ਮਹਾਰਾਜ ਦਾ ਨਾਂ ਲਿਆ ਕਰਕੇ ਮੈਂ ਬਹਿ ਗਿਆ ਸੀ। ਕੁਦਰਤੀ ਇੱਕ ਕਰਿਸ਼ਮਾ ਹੋਇਆ, ਕੋਈ ਆਵਾਜ਼ ਆਈ, ਜਾਓ ਤੁਸੀਂ ਜਾ ਕੇ ਲਾਟਰੀ ਪਾ ਕੇ ਆਓ। ਲਾਟਰੀ ਦੀ ਉਹ ਥੱਦੀ ਸੀਗੀ, ਉਹਨੂੰ ਮੈਂ ਹਿਲਾਇਆ ਤੇ ਜੀ ਇੱਕੋ ਨੰਬਰ ਮੇਰੇ ਸਾਹਮਣੇ ਆਇਆ। ਮੈਂ ਉਹ ਕੱਢ ਲਿਆ, ਕੱਢ ਕੇ ਉਹਨੂੰ ਕਹਤਾ ਪੈਕ ਕਰ। ਬਾਕੀ ਨੰਬਰ ਨਹੀਂ ਦੇਖੇ ਮੈਂ, ਸਿਰਫ ਦੋ ਨੰਬਰ ਦੇਖੇ। ਪੈਕ ਕਰਤਾ ਉਹਨੇ। ਪੈਕ ਕਰਕੇ ਮੈਂ ਲਿਫਾਫਾ ਲਿਆਂਦਾ, ਦਰਬਾਰ ਤੇ ਰੱਖਤਾ, ਬਾਬਾ ਜੀ ਅੱਗੇ ਵੀ ਤੁਹਾਡਾ ਹੀ ਖਾਂਦੇ ਆ, ਜੇ ਦੇਣਾ ਉਹ ਦੇ ਦਿਓ, ਨਹੀਂ ਦੇਣਾ ਤੇ ਤੁਹਾਡੀ ਇੱਛਾ। ਜਦੋਂ ਨੰਬਰ 'ਚ ਮੇਰੀ ਹਾਰਟ ਬੀਟ ਵੱਧ ਗਈ, ਮੈਂ ਕਿਹਾ ਕਿਤੇ ਖੁਸ਼ੀ ਦੇ ਵਿੱਚ ਮਾਰੀ ਨਾ ਜਾਵਾਂ।
ਸਾਨੂੰ ਪਹਿਲੇ ਤਾਂ ਯਕੀਨ ਨਹੀਂ ਹੋਇਆ ਸੀ ਵੀ ਜਾਣੀ ਕਿ ਅਸੀਂ ਕਿਹਾ ਇੱਦਾਂ ਹੀ ਹੋਣਾ ਵਾ, ਫਰੋਡ ਹੁੰਦੇ ਆ ਕਈ।
ਤੁਸੀਂ ਪਹਿਲਾਂ ਹੀ ਸੋਚਿਆ ਹੋਇਆ ਸੀ ਕਿ ਜੇਕਰ ਲਾਟਰੀ ਲੱਗ ਗਈ ਤਾਂ ਕਿਸੇ ਧੀ ਦਾ ਵਿਆਹ ਕਰਨਾ ਹੈ?
ਇਹ ਜੀ ਅੱਜ ਦੀ ਸੋਚ ਨਹੀਂ ਹੈਗੀ, ਇਹ 25 30 ਸਾਲ ਪਹਿਲਾਂ ਦੀ ਸੋਚ ਹੈ ਕਿ ਜਿੱਦਣ ਮੈਨੂੰ ਪ੍ਰਮਾਤਮਾ ਨੇ ਦਿੱਤਾ, ਉਹਨਾਂ ਦੇ ਦਰ ਦੇ ਉੱਤੇ ਇੱਕ ਧੀ ਕੰਨਿਆ ਦਾ ਦਾਨ, ਕੰਨਿਆ ਦਾਨ ਆਪਣੇ ਹੱਥੋਂ ਕਰੂੰਗਾ।
ਹਾਂ, ਪਹਿਲਾਂ।
ਉੱਪਰ ਵਾਲਾ ਜਦੋਂ ਵੀ ਦਿੰਦਾ ਹੈ ਤੇ ਛੱਪੜ ਫਾੜ ਕੇ ਦਿੰਦਾ ਹੈ ਤੇ ਉਸ ਵੇਲੇ ਖੁਸ਼ੀ ਦਾ ਟਿਕਾਣਾ ਜਿਹੜਾ ਆ ਨਹੀਂ ਰਹਿੰਦਾ। ਅਜਿਹਾ ਹੀ ਕੁਛ ਜਲੰਧਰ ਤੋਂ ਰੂਪ ਲਾਲ ਅਟਵਾਲ ਜੀ ਦੇ ਨਾਲ ਹੋਇਆ ਹੈ, ਜਿਨ੍ਹਾਂ ਦੀ 1.5 ਕਰੋੜ ਦੀ ਲੋਟਰੀ ਲੱਗਣ ਤੋਂ ਬਾਅਦ ਉਹਨਾਂ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਹੈ। ਮੇਰੇ ਨਾਲ ਇਸ ਵੇਲੇ ਰੂਪ ਲਾਲ ਜੀ ਮੌਜੂਦ ਹੈ, ਗੱਲਬਾਤ ਕਰਾਂਗੇ। ਸਰ, ਬਹੁਤ ਬਹੁਤ ਸਵਾਗਤ ਹੈ PunjabiBulletin 'ਚ।
ਦੇਖੋ ਮੈਮ, ਇਹ ਤਾਂ ਚਲੋ ਦੇਖੋ ਇੱਕ ਕੁਦਰਤੀ ਕਰਿਸ਼ਮਾ ਆ, ਕਦੀ ਲਾਟਰੀ ਪਾਈ ਨਹੀਂ ਸੀ। ਹੁਣ ਇਹ ਦੁਆ ਹੋਈ, ਉਹਨਾਂ ਨੇ ਭੇਜਿਆ, ਪਾਤੀ, ਉਹਨਾਂ ਦੇ ਦਰ ਨੇ ਸਾਨੂੰ ਸਭ ਕੁਝ ਦੇ ਦਿੱਤਾ। ਸਾਰੇ ਪਰਿਵਾਰ ਨੂੰ ਖੁਸ਼ੀ ਹੈ, ਸਾਰੇ ਖੁਸ਼ ਹੈ। ਇਸ ਤੋਂ ਵੱਡੀ ਖੁਸ਼ੀ ਸਾਡੇ ਲਈ ਕੋਈ ਨਹੀਂ ਹੈਗੀ।
ਜਿੱਦਣ ਅੰਕਲ ਲਾਟਰੀ ਖਰੀਦੀ ਸੀ, ਉਸ ਵੇਲੇ ਮਨ 'ਚ ਸੀ ਇੱਕ ਉਹ ਆਸ ਉਮੀਦ ਕਿ ਹਾਂ, ਲਾਟਰੀ ਲੱਗੇਗੀ ਮੇਰੀ?
ਮੈਮ, ਤੁਹਾਨੂੰ ਮੈਂ ਸਹੀ ਸਿੱਧੀ ਸਹੀ ਗੱਲ ਦੱਸਾਂ ਨਾ, ਤੇ ਮੇਰੇ ਲਾਟਰੀ ਪਾਉਣ ਦਾ ਵਿਚਾਰ ਹੀ ਕੋਈ ਨਹੀਂ ਸੀ। ਇੱਦਾਂ ਹੀ ਮੰਗਲਵਾਰ ਦਾ ਦਿਨ ਸੀ, ਮੈਂ ਧੂਪ ਬੱਤੀ ਕੀਤੀ, ਆਪਣੇ ਮਹਾਰਾਜ ਦਾ ਨਾਂ ਲਿਆ ਕਰਕੇ ਮੈਂ ਬਹਿ ਗਿਆ ਸੀ। ਕੁਦਰਤੀ ਇੱਕ ਕਰਿਸ਼ਮਾ ਹੋਇਆ, ਕੋਈ ਆਵਾਜ਼ ਆਈ, ਜਾਓ ਤੁਸੀਂ ਜਾ ਕੇ ਲਾਟਰੀ ਪਾ ਕੇ ਆਓ। ਇਸ ਤੋਂ 17 ਤਰੀਕ ਪਹਿਲਾਂ ਮੇਰਾ ਮੇਲਾ ਸੀ ਬਾਬਿਆਂ ਦਾ, ਪੀਰਾਂ ਦਾ ਮੇਲਾ, ਬੜਾ ਧੂਮਧਾਮ ਨਾਲ ਅਸੀਂ ਕੀਤਾ, ਲੰਗਰ ਸੀ, ਸਭ ਕੁਝ A to Z ਜੋ ਹੁੰਦਾ ਮੇਲੇ 'ਚ। ਉਸ ਤੋਂ ਬਾਅਦ ਜਿੱਦਾਂ ਕੋਈ ਹੁੰਗਾਰਾ ਦਿੰਦਾ, ਜਾ ਬਈ ਕਾਕਾ ਜਾ, ਤੂੰ ਆਹ ਕੰਮ ਕਰਿਆ। 8 ਵਜੇ ਦੀ ਇਹ ਗੱਲ ਹੋਣ ਡਈ ਸੀ, 2:30 ਵਜੇ ਮੈਂ ਜਾ ਕੇ ਲਾਟਰੀ ਪਾਈ ਆ। ਉਸ ਜਦੋਂ ਲਾਟਰੀ ਪਾਣ ਗਿਆ, ਮੈਂ ਉਹ ਜਿਹੜੀ ਲਾਟਰੀ ਦੀ ਉਹ ਥੱਦੀ ਸੀਗੀ, ਉਹਨੂੰ ਮੈਂ ਹਿਲਾਇਆ ਤੇ ਜੀ ਇੱਕੋ ਨੰਬਰ ਮੇਰੇ ਸਾਹਮਣੇ ਆਇਆ। ਮੈਂ ਉਹ ਕੱਢ ਲਿਆ, ਕੱਢ ਕੇ ਉਹਨੂੰ ਕਹਤਾ ਪੈਕ ਕਰ। ਬਾਕੀ ਨੰਬਰ ਨਹੀਂ ਦੇਖੇ ਮੈਂ, ਸਿਰਫ ਦੋ ਨੰਬਰ ਦੇਖੇ। ਪੈਕ ਕਰਤਾ ਉਹਨੇ। ਪੈਕ ਕਰਕੇ ਮੈਂ ਲਿਫਾਫਾ ਲਿਆਂਦਾ, ਦਰਬਾਰ ਤੇ ਰੱਖਤਾ, ਬਾਬਾ ਜੀ ਅੱਗੇ ਵੀ ਤੁਹਾਡਾ ਹੀ ਖਾਂਦੇ ਆ, ਜੇ ਦੇਣਾ ਉਹ ਦੇ ਦਿਓ, ਨਹੀਂ ਦੇਣਾ ਤੇ ਤੁਹਾਡੀ ਇੱਛਾ। ਬਸ ਉਹ 7 ਤਰੀਕ ਨੂੰ ਉੱਠਿਆ ਮੈਂ ਸਵੇਰੇ, ਮੈਂ ਇਹਨੂੰ ਕਿਹਾ, ਮੈਂ ਕਿਹਾ ਅੱਜ ਰਿਜ਼ਲਟ ਆਉਣਾ। ਮੈਂ ਗੂਗਲ ਪੇ ਖੋਲ੍ਹਿਆ, ਗੂਗਲ ਪੇ ਖੋਲ੍ਹ ਕੇ ਜਦੋਂ ਨੰਬਰ 'ਚ ਮੇਰੀ ਹਾਰਟ ਬੀਟ ਵੱਧ ਗਈ। ਮੈਂ ਕਿਹਾ ਕਿਤੇ ਖੁਸ਼ੀ ਦੇ ਵਿੱਚ ਮਾਰੀ ਨਾ ਜਾਵਾਂ। ਮੈਂ ਘਰੋਂ ਬਾਹਰ ਚਲਾ ਗਿਆ। ਬਾਹਰ ਜਾ ਕੇ ਲੰਬੇ ਲੰਬੇ ਸਾਹ ਲਏ, ਦੋ ਕੁ ਚੱਕਰ ਲਾਏ। ਇਹ ਆਈ ਬਾਹਰ, ਕਹਿੰਦੀ ਕੀ ਹੈ? ਮੈਂ ਕਿਹਾ ਮੇਰੀ ਧੜਕਣ ਵੱਧ ਗਈ ਸੀ, ਮੈਂ ਤਾਂ ਬਾਹਰ ਆ ਗਿਆ। ਫਿਰ ਜਦੋਂ ਮੈਂ ਥੋੜ੍ਹਾ ਜਿਹਾ ਨੋਰਮਲ ਹੋ ਗਿਆ, ਫਿਰ ਉਹਨੂੰ ਦੱਸਿਆ, ਮੈਂ ਕਿਹਾ ਤੂੰ ਕਰੋੜਪਤੀ ਬਣ ਗਈ।
ਬਸ ਇਸ ਤੋਂ ਬਾਅਦ ਇਹਨਾਂ ਨੇ ਤੇ ਘਰ 'ਚ ਚੱਕ ਲਿਆ ਕਿ ਹਾਂਜੀ ਹਾਂਜੀ, ਅਸੀਂ ਕਰੋੜਪਤੀ ਬਣ ਗਏ।
ਆਂਟੀ, ਜਦੋਂ ਤੁਹਾਨੂੰ ਪਤਾ ਲੱਗਾ ਕਿ ਲਾਟਰੀ ਲੱਗ ਗਈ, ਤੁਹਾਡਾ ਉਸ ਵੇਲੇ ਕੀ?
ਉਸ ਵੇਲੇ ਮਤਲਬ ਜਦੋਂ ਇਹਨਾਂ ਨੇ ਗੱਲ ਕੀਤੀ ਆ, ਕਹਿੰਦੇ ਲਾਟਰੀ ਲੱਗ ਗਈ ਆ। ਪਹਿਲਾਂ ਮੈਂ ਕਿਹਾ ਤੁਸੀਂ ਬੈਠੋ ਇੱਕ ਮਿੰਟ ਆਰਾਮ ਨਾਲ, ਤੁਹਾਨੂੰ ਨਾ ਕੁਛ ਵੀ ਹੋਵੇ, ਤੁਸੀਂ ਦੌੜਦੇ ਫਿਰਦੇ ਘਬਰਾਹਟ ਗਏ ਆ ਦਬ ਦਬ ਇੱਕਦਮ। ਇਹ ਕਹਿੰਦੇ ਮੈਨੂੰ ਯਕੀਨ ਨਹੀਂ ਹੋ ਰਿਹਾ ਆ। ਮੈਂ ਕਿਹਾ ਨਹੀਂ, ਜੇ ਮਾਲਕ ਨੇ ਦਿੱਤੀ ਹੈ ਤਾਂ ਯਕੀਨ ਆ, ਥੋੜ੍ਹੀ ਰੈਸਟ ਕਰੋ ਪਹਿਲਾਂ। ਜ਼ਿਆਦਾ ਗੱਲ ਹੈ, ਤੁਸੀਂ ਫੋਨ 'ਤੇ ਆਪਣੇ 'ਤੇ ਦੁਕਾਨ 'ਤੇ ਜਾਓ ਜਿੱਥੋਂ ਲੈ ਕੇ ਆਏ ਹੋ, ਉੱਥੇ ਪਤਾ ਕਰਕੇ ਆਓ, ਫਿਰ ਮੈਂ ਕਿਹਾ ਆਣ ਕੇ ਕਰ ਲਈਓ। ਬਾਕੀ ਮੈਂ ਕਿਹਾ ਇਸ ਤਰ੍ਹਾਂ ਦੌੜੋ ਭੱਜੋ ਨਾ, ਵੀ ਮਤਲਬ ਤੁਹਾਨੂੰ ਨਾ ਕੁਛ ਵੀ ਹੋ ਜਾਵੇ ਖੁਸ਼ੀ ਦੇ ਵਕਤ। ਤੇ ਇਸ ਕਰਕੇ ਮੈਂ ਕਿਹਾ ਚਲੋ ਜੋ ਮਾਲਕ ਨੇ ਦਿੱਤਾ ਬਹੁਤ ਸੋਹਣਾ ਸਾਨੂੰ।
ਤੇ ਅੰਕਲ, ਜਦੋਂ ਕਨਫਰਮ ਕਰਨਾ ਸੀਗਾ ਕਿ ਲੋਟਰੀ ਲੱਗੀ ਹੈ ਕਿ ਨਹੀਂ ਲੱਗੀ, ਉਸ ਵੇਲੇ ਤੁਸੀਂ ਸਭ ਤੋਂ ਪਹਿਲਾਂ ਕਿੱਥੇ ਗਏ ਕਨਫਰਮ ਕਰਨ ਦੇ ਲਈ?
ਦੇਖੋ ਜੀ, ਮੈਂ ਤਾਂ ਨੰਬਰ ਦੇਖ ਲਿਆ ਸੀ ਗੂਗਲ ਪੇ ਕੱਢ ਕੇ। ਬਾਅਦ 'ਚ ਮੈਂ ਸਾਡੇ ਨਜ਼ਦੀਕੀ ਨਾਲ ਹੀ ਸਰਦਾਰ ਜੀ ਹੈਗੇ ਆ, ਉਹ ਕੰਮ ਕਰਦੇ ਆਧਾਰ ਕਾਰਡ ਵਾਲਾ ਦਾ, ਉਹਨਾਂ ਕੋਲ ਗੂਗਲ ਖੁਲ੍ਹਾਇਆ ਜਾ ਕੇ ਮੈਂ, ਉੱਥੇ ਵੀ ਇਹੀ ਸੇਮ। ਫਿਰ ਜਿੱਥੇ ਮੇਰੀ ਗੁੜੀਆ ਕੰਮ ਕਰਦੀ, ਉੱਥੇ ਜਾ ਕੇ ਗੂਗਲ ਖੁਲ੍ਹਾਇਆ। ਸਮਝ ਲਓ ਕਿ ਮੈਂ ਪੰਜ ਛੇ ਜਗ੍ਹਾ ਗੂਗਲ ਖੁਲ੍ਹਾ ਕੇ ਕਨਫਰਮ ਕੀਤਾ। ਫਿਰ ਆਪਣੇ ਆਫਿਸ ਫੋਨ ਕੀਤਾ। ਮੈਂ ਹੈਗਾ ਰਿਟਾਇਰੀ ਬੰਦਾ ਗੌਰਮੈਂਟ ਜੋਬ ਤੋਂ। ਫਿਰ ਆਪਣੇ ਖਾਸ ਬੰਦੇ ਨੂੰ ਫੋਨ ਕੀਤਾ, ਮੈਂ ਕਿਹਾ ਖੋਲ੍ਹੋ ਯਾਰ, ਸਾਈਡ ਖੋਲ੍ਹੋ, ਆਹ ਦੇਖੋ ਜਰਾ, ਆਹ ਭਰ ਕੇ ਦੇਖੋ। ਕਹਿੰਦੇ ਨਹੀਂ ਅੰਕਲ, ਲੱਗ ਗਈ ਆ। ਫੇਰ ਯਕੀਨ ਨਹੀਂ ਸੀਗਾ। ਫੇਰ ਮੈਂ ਗਿਆ ਏਜੰਸੀ, ਉਹਨੂੰ ਜਾ ਕੇ ਇਹ ਦੱਸਿਆ, ਕਹਿੰਦਾ ਤੁਹਾਡੀ ਲੱਗ ਗਈ ਹੈ ਜੀ, ਆਹ ਨੰਬਰ ਹੈ। ਮੈਂ ਕਿਹਾ ਹਾਂਜੀ। ਉਹਨਾਂ ਨੇ ਕਿਹਾ ਠੀਕ ਹੈ, ਪੇਪਰ ਤਿਆਰ ਕਰੋ, ਆਪਾਂ ਸਵੇਰੇ ਲੁਧਿਆਣਾ ਚੱਲਦੇ ਹਾਂ, ਪੇਪਰ ਸਬਮਿਟ ਕਰ ਆਉਂਦੇ। ਉਹ ਸਬਮਿਟ ਅਸੀਂ ਪੇਪਰ ਕਰ ਦਿੱਤੇ ਆ। ਹੁਣ ਉੱਥੋਂ ਕਾਰਵਾਈ ਸਾਰੀ ਹੋ ਚੁੱਕੀ ਆ। ਉੱਥੇ ਹੈਗੇ ਆ ਭਨੋਟ ਇਹ ਇੰਟਰਪ੍ਰਾਈਜ਼ ਲਾਟਰੀ ਦੇ ਕਿੰਗ ਪਿੰਗ। ਉਹਨਾਂ ਨੇ ਸਾਡੇ ਸਾਰੇ ਫਾਰਮ ਭਰੇ, ਸਾਡੇ ਬਹੁਤ ਇੱਜ਼ਤ ਮਾਣ ਕੀਤਾ ਜੀ, ਛੱਡ ਹੀ ਦਿਓ, ਭੁੱਲ ਹੀ ਜਾਈਏ ਸੀ ਜਿੰਨਾ ਉਹਨੇ ਇੱਜ਼ਤ ਮਾਣ, ਲੱਡੂ ਵੰਡੇ ਬਾਜ਼ਾਰ ਦੇ ਵਿੱਚ, ਉਹਨਾਂ ਨੇ ਬਹੁਤ ਕੁਛ ਕੀਤਾ ਕਰਕੇ ਸਾਡੇ ਹੁਣ ਚੰਡੀਗੜ੍ਹ ਮੰਗਲਵਾਰ ਜਾਣਾ ਪੇਪਰ ਸਬਮਿਟ ਕਰਨ ਵਿੱਤ ਵਿਭਾਗ, ਉੱਥੋਂ ਸਾਡੀ ਪੇਮੈਂਟ 2-2.5 ਮਹੀਨੇ ਬਾਅਦ ਪਊਗੀ।
ਤੇ ਮੇਰੇ ਨਾਲ ਇਸ ਵੇਲੇ ਅਟਵਾਲ ਸਾਹਿਬ ਦੀ ਬਹੂ ਵੀ ਮੌਜੂਦ ਹੈ, ਉਹਨਾਂ ਨਾਲ ਵੀ ਗੱਲ ਕਰਾਂਗੇ। ਮੈਡਮ, ਤੁਹਾਨੂੰ ਜਦੋਂ ਪਤਾ ਲੱਗਾ ਕਿ ਪਾਪਾ ਦੀ ਲੋਟਰੀ ਲੱਗ ਗਈ, ਤੁਹਾਡਾ ਉਸ ਵੇਲੇ ਕੀ ਰਿਐਕਸ਼ਨ ਸੀ?
ਸਾਡੀ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਸੀਗਾ। ਸਾਡਾ ਤਾਂ ਬਸ ਨੱਚਣ ਲੱਗ ਗਏ ਅਸੀਂ ਤਾਂ ਸੁਣ ਕੇ, ਇੰਨੀ ਖੁਸ਼ੀ ਚੜੀ ਸਾਨੂੰ ਵੀ ਸਾਡੇ ਮਾਂ ਪਾਪਾ ਕਰੋੜਪਤੀ ਬਣ ਗਏ ਆ। ਬਹੁਤ ਚਾਅ ਚੜਿਆ ਸਾਨੂੰ ਸਾਰਿਆਂ ਨੂੰ। ਹਾਂਜੀ, ਸਾਨੂੰ ਪਹਿਲੇ ਤਾਂ ਯਕੀਨ ਨਹੀਂ ਹੋਇਆ ਸੀ ਵੀ ਜਾਣੀ ਕਿ ਅਸੀਂ ਕਿਹਾ ਇੱਦਾਂ ਹੀ ਹੋਣਾ ਵਾ, ਫਰੋਡ ਹੁੰਦੇ ਆ ਕਈ। ਫਿਰ ਡੈਡੀ ਨੇ ਤਿੰਨ ਚਾਰ ਜਗ੍ਹਾ ਗਏ, ਉਸੇ ਵੇਲੇ ਪਤਾ ਕਰਾਇਆ ਡੈਡੀ ਨੇ। ਫਿਰ ਸਾਨੂੰ ਯਕੀਨ ਨਹੀਂ ਆਇਆ, ਸਾਨੂੰ ਸਾਰੀ ਰਾਤ ਨੀਂਦ ਨਹੀਂ ਆਈ ਸਾਨੂੰ ਸਾਰਿਆਂ ਨੂੰ। ਫਿਰ ਦੂਸਰੇ ਦਿਨ ਡੈਡੀ ਉਹਨਾਂ ਨੇ ਲੁਧਿਆਣੇ ਜਾਣਾ ਸੀਗਾ, ਜਦੋਂ ਉੱਥੇ ਗਏ, ਜਦੋਂ ਅਸੀਂ ਉੱਥੋਂ ਦੇਖੀਆਂ ਨਿਊਜ਼ ਵਗੈਰਾ ਆਈਆਂ, ਵੀਡੀਓ ਵਗੈਰਾ, ਉੱਥੇ ਪਾਰਟੀ ਪੂਰਟੀ ਇਹਨਾਂ ਨੇ ਕੀਤੀ, ਫਿਰ ਸਾਨੂੰ ਯਕੀਨ ਹੋਇਆ ਵੀ ਵਾਕਈ ਲੱਗ ਗਈ ਹੈ ਸਾਡੀ ਲੋਟਰੀ ਹੁਣ।
ਬਿਲਕੁਲ। ਮੇਰੇ ਨਾਲ ਰੂਪ ਲਾਲ ਜੀ ਦੇ ਵੱਡੇ ਭਰਾ ਵੀ ਮੌਜੂਦ, ਉਹਨਾਂ ਨਾਲ ਵੀ ਗੱਲ ਕਰਾਂਗੇ। ਸਰ, ਜਦੋਂ ਤੁਹਾਨੂੰ ਪਤਾ ਲੱਗਾ ਕਿ ਲੋਟਰੀ ਲੱਗ ਗਈ, ਤੁਹਾਨੂੰ ਕੀ
ਮੈਨੂੰ ਬੱਚਿਆਂ ਨੇ ਫੋਨ ਕੀਤਾ ਤਾਂ ਇਹ ਕਹਿੰਦਾ ਹੁੰਦਾ ਸੀ ਕਿ ਮੈਨੂੰ ਜੇ ਲਾਟਰੀ ਲੱਗ ਜਾਏ ਕਿ ਮੈਂ ਇੱਕ ਲੜਕੀ ਦਾ ਵਿਆਹ ਕਰੂੰਗਾ, ਗਰੀਬ ਲੜਕੀ ਦਾ, ਅਤੇ ਬਾਬਿਆਂ ਦੇ ਜਾ ਕੇ ਲੰਗਰ ਲਾਊਂਗਾ, ਜੇ ਮੇਰੀ ਕਰੋੜ ਰੁਪਏ ਦੀ ਲਾਟਰੀ ਲੱਗੇ ਤਾਂ। ਤਾਂ ਮੈਂ ਕਿਹਾ ਸੀ ਲੱਗ ਜਾਊਗੀ, ਲੱਗ ਗਈ ਤਾਂ ਉਦੋਂ ਮੈਨੂੰ ਤਾਂ ਕੋਈ ਸੁੱਝਿਆ ਹੀ ਨਹੀਂ, ਮੇਰੀ ਤਾਂ ਅੱਖਾਂ 'ਚੋਂ ਹੰਝੂ ਵਗਣੇ ਸ਼ੁਰੂ ਹੋ ਗਏ। ਮੈਂ ਕਿਹਾ ਯਾਰ ਖੁਸ਼ੀ ਦੇ ਨਾਲ। ਫਿਰ ਮੈਂ ਆ ਕੇ ਇੱਥੇ ਆ ਕੇ ਇਹਦੇ ਕੋਲ ਕਨਫਰਮ ਕੀਤਾ, ਇਹ ਕਹਿੰਦਾ ਹਾਂ ਲੱਗੀ ਹੈ।
ਸੋ ਬਿਲਕੁਲ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਸੀ। ਜਿੱਦਾਂ ਰੂਪ ਲਾਲ ਜੀ, ਅੰਕਲ ਨੇ ਦੱਸਿਆ ਕਿ ਤੁਸੀਂ ਪਹਿਲਾਂ ਹੀ ਸੋਚਿਆ ਹੋਇਆ ਸੀ ਕਿ ਜੇਕਰ ਲੋਟਰੀ ਲੱਗ ਗਈ ਤਾਂ ਕਿਸੇ ਧੀ ਦਾ ਵਿਆਹ ਕਰਨਾ ਹੈ।
ਇਹ ਜੀ ਅੱਜ ਦੀ ਸੋਚ ਨਹੀਂ ਹੈਗੀ, ਇਹ 25-30 ਸਾਲ ਪਹਿਲਾਂ ਦੀ ਸੋਚ ਹੈ ਕਿ ਜਿੱਦਣ ਮੈਨੂੰ ਪ੍ਰਮਾਤਮਾ ਨੇ ਦਿੱਤਾ, ਉਹਨਾਂ ਦੇ ਦਰ ਦੇ ਉੱਤੇ ਇੱਕ ਧੀ ਕੰਨਿਆ ਦਾ ਦਾਨ, ਕੰਨਿਆ ਦਾਨ ਆਪਣੇ ਹੱਥੋਂ ਕਰੂੰਗਾ, ਜਿੰਨੇ ਲੱਗੂ ਮੈਂ ਲਾਊਂਗਾ।
ਹਾਂ, ਪਹਿਲਾਂ
ਕਿ ਜਦੋਂ ਮੈਂ ਘਰ ਜਾਊਂਗਾ, ਇਨਕੁਆਇਰੀ ਕਰੂੰਗਾ, ਸਾਰਾ ਕੁਝ ਕਰਕੇ, ਹਾਂ ਵੀ ਇਹ ਇਸ ਲਾਇਕ ਹੈਗੇ, ਇਹਨਾਂ ਦਾ ਆਪਾਂ ਕਰ ਸਕਦੇ ਹਾਂ, ਜਿੰਨਾ ਪੈਸਾ ਲੱਗੂ ਮੈਂ ਲਾਊਂਗਾ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਬੱਚੇ ਮੇਰੇ।
ਮੇਰੇ ਤਿੰਨ ਲੜਕੇ ਆ ਜੀ, ਇੱਕ ਲੜਕੀ ਆ।
ਤੇ ਹੁਣ ਜਦੋਂ ਲੋਟਰੀ ਲੱਗ ਚੁੱਕੀ ਹੈ, ਸਾਰਾ ਕੁਝ ਕਨਫਰਮ ਹੋ ਚੁੱਕਾ ਹੈ, ਤੇ ਦਿਮਾਗ ਦੇ ਵਿੱਚ ਕੀ ਕੀ ਰੱਖਿਆ ਕਿ ਪੈਸਾ ਕਿੱਥੇ ਕਿੱਥੇ ਇਨਵੈਸਟ ਕਰਨਾ?
ਸਭ ਤੋਂ ਬੇਟਾ ਸੋਚ ਪਹਿਲੀ ਇਹ ਹੈ ਕਿ ਆਪਾਂ ਇੱਕ ਥੋੜ੍ਹਾ ਜਿਹਾ ਮਕਾਨ ਲਵਾਂਗੇ ਵੱਡਾ, ਆਪਣੀ ਪ੍ਰੋਪਰਟੀ ਬਣਾਵਾਂਗੇ ਥੋੜ੍ਹੀ ਜਿਹੀ।
ਰੋਟੀ ਬਣਾਉਣੀ ਥੋੜੀ ਵੱਡੀ।
ਸਭ ਤੋਂ ਪਹਿਲਾਂ ਇਮੇਜ ਇਹੀ ਹੈ। ਦੂਜਾ ਟਾਰਗੇਟ ਬੱਚੇ ਦੀ ਕਿਸੇ ਧੀ ਦਾ। ਉੱਦਾਂ ਮੇਰੀਆਂ ਪੋਤੀਆਂ ਹੈਗੀਆਂ, ਉਹ ਵੀ ਅਸੀਂ ਕਰਨਾ ਸਾਰਾ ਕੁਝ।
ਸਾਰਾ ਹੀ ਟੱਬਰ ਹੈ ਕਹਿਣ ਦਾ ਮੇਰਾ।
ਉਹ ਵੀ ਅਸੀਂ ਕਰਨਾ ਆ। ਪਰ ਜਿਹੜੀ ਇੱਕ 25 ਸਾਲ ਤੋਂ ਜਿਹੜੀ ਦਿਮਾਗ 'ਚ ਇੱਕ ਗੱਲ ਚੱਲਦੀ ਸੀ, ਉਹ ਅੱਜ ਸੱਚੀ ਸੱਚੀ ਹੋ ਗਈ ਆ।
ਗਰੀਬ ਘਰ ਦਾ
ਉਹ ਮੈਂ ਜ਼ਰੂਰ ਕਰੂੰਗਾ।
ਉਹ ਜ਼ਰੂਰ ਕਰਾਂਗੇ ਅਸੀਂ।
ਡੈਫੀਨੇਟਲੀ ਕਰੂੰਗਾ, ਘੁੰਮ ਕੇ ਕਰੂੰਗਾ, ਜਿੱਥੇ ਕੋਈ ਲੋੜਵੰਦ ਆ ਮੈਂ ਉੱਥੇ ਸੇਵਾ ਕਰੂੰਗਾ। ਇਹ ਨਹੀਂ, ਮੇਰਾ ਤਾਂ ਸ਼ੁਰੂ ਤੋਂ ਉੱਦਾਂ ਹੀ ਲਾਟਰੀ ਲੱਗੀ ਵੱਖਰੀ ਗੱਲ ਹੈ। ਮੈਂ ਤਾਂ ਸ਼ੁਰੂ ਤੋਂ ਵੀ ਮੈਂ ਕਿਸੇ ਦਾ ਗਰੀਬ ਦਾ ਕਦੀ ਮਾੜਾ ਨਹੀਂ ਕੀਤਾ, ਜਿੰਨਾ ਕੁ ਹੋ ਸਕਦਾ ਮੈਂ ਕਰਦਾ।
ਬਿਲਕੁਲ, ਨੀਤਾਂ ਨੂੰ ਹੀ ਮੁਰਾਦਾਂ ਹੁੰਦੀਆਂ। ਅਟਵਾਲ ਸਾਹਿਬ ਦੀ ਨੀਤ ਸਾਫ਼ ਸੀ, ਸ਼ਾਇਦ ਤਾਂ ਹੀ ਭਗਵਾਨ ਵੱਲੋਂ ਉਹਨਾਂ ਦੀ ਨੀਤ ਨੂੰ ਜਿਹੜੀ ਆ ਮੁਰਾਦ ਲਗਾਈ ਗਈ। ਆਂਟੀ, ਮੈਂ ਤੁਹਾਡੇ ਨਾਲ ਗੱਲ ਕਰਾਂਗੀ। ਹਮੇਸ਼ਾ ਇੱਕ ਪਤਨੀ ਦਾ ਰੋਲ ਹੁੰਦਾ ਹੈ ਕਿ ਆਪਣੇ ਪਤੀ ਨੂੰ, ਉਹਦੇ ਖਰਚ ਨੂੰ ਕੰਟਰੋਲ ਕਰਨਾ, ਘਰ ਦਾ ਖਰਚਾ ਕੰਟਰੋਲ ਕਰਨਾ ਇੱਕ ਔਰਤ ਦੇ ਹੱਥ ਦੇ ਵਿੱਚ ਹੁੰਦਾ ਹੈ। ਤਾਂ ਹੁਣ ਲੋਟਰੀ ਲੱਗੀ ਹੈ, ਤੁਹਾਡੇ ਹਿਸਾਬ ਦੇ ਨਾਲ ਤੁਸੀਂ ਕਿੱਥੇ ਕਿੱਥੇ ਜਾ ਕੇ ਅੰਕਲ ਨੂੰ ਇਸ ਚੀਜ਼ ਦੇ ਵਿੱਚ ਮਦਦ ਕਰੋਗੇ ਕਿ ਵਧੀਆ ਥਾਂ ਤੇ ਜਿਹੜੇ ਪੈਸੇ ਨੇ ਇਨਵੈਸਟ ਕੀਤੇ ਜਾਣ?
ਅਸੀਂ ਇਹੀ ਸੋਚਣਾ, ਜਿੱਥੇ ਮਤਲਬ ਕਿਸੇ ਨੂੰ ਵੀ ਲੋੜ ਆ, ਆਪਾਂ ਉੱਥੇ ਕਰਾਂਗੇ। ਬੇਫਜ਼ੂਲ ਕੋਈ ਨਹੀਂ ਕਰਨੇ ਹੈਗੇ। ਬਾਕੀ ਥੋੜੇ ਬਹੁਤੇ ਜਿਹੜੇ ਆ ਉਹ ਬੱਚਿਆਂ ਵਾਸਤੇ ਰੱਖਾਂਗੇ, ਤਾਂ ਕਿ ਇਹਨਾਂ ਦੇ ਬੱਚਿਆਂ ਦੇ ਵੀ ਗਾਂਹ ਕੰਮ ਆਉਣਗੇ, ਇਹ ਆਪਣੇ ਬੱਚੇ ਸਾਂਭ ਸਕੇ, ਦੇਖਣ ਸਕਣ ਕਰਨਗੇ, ਠੀਕ ਹੈ ਨਾ? ਬਾਕੀ ਸਭ ਕੁਛ ਇਹਨਾਂ ਦਾ ਹੈ, ਉਸ ਮਾਲਕ ਦਾ ਹੈ, ਠੀਕ ਹੈ ਨਾ?
ਬਾਕੀ ਬੇਟਾ ਜੀ ਆਪਣੇ ਪਰਿਵਾਰ ਪਹਿਲਾਂ ਵੀ ਚੱਲਦਾ ਪਿਆ ਸੀ, ਨਹੀਂ ਲਾਟਰੀ ਨਿਕਲੀ ਤਾਂ ਵੀ ਚੱਲਦਾ ਪਿਆ ਸੀ, ਬੜਾ ਵਧੀਆ ਖੁਸ਼ਹਾਲ ਚੱਲਦਾ ਪਿਆ ਸੀ। ਹੁਣ ਜਰਾ ਥੋੜੀ ਅਮਾਉਂਟ ਜਦੋਂ ਪੈ ਜਾਊਗੀ, ਬੱਚੇ ਖੁਸ਼ ਕਰ ਦਿਆਂਗੇ। ਇਹਨਾਂ ਦਾ ਆਪਣਾ ਕੰਮ ਹੈ ਡਾਊਨ ਸੀਲਿੰਗ ਦਾ, ਇਹ ਆਪਣਾ ਕੰਮ ਕੱਲ੍ਹ ਨੂੰ ਕਿਸੇ ਦੇ ਅਧੀਨ ਨਾ ਹੋਣ, ਆਪਣਾ ਕਾਰੋਬਾਰ ਖੁਦ ਖੋਲ੍ਹਣ, ਆਪਣਾ ਕਰਨ, ਚਾਰ ਪੈਸੇ ਕਮਾਉਣਗੇ, ਉਹ ਘਰ 'ਚ ਹੀ ਆਣੇ ਆ।
ਖੋਲ੍ਹਣ,
ਤੇ ਅੰਕਲ, ਜਿੱਦਾਂ ਤੁਸੀਂ ਨੌਕਰੀ ਵੀ ਕਰਦੇ ਹੋ, ਮੇਰੇ ਖਿਆਲ 'ਚ ਤੁਹਾਡੀ ਸਰਕਾਰੀ?
ਨਹੀਂ ਨਹੀਂ, ਮੈਂ ਰਿਟਾਇਰ ਹੋ ਚੁੱਕਾ। 2022 'ਚ ਮੈਂ ਜਦੋਂ ਕਰੋਨਾ ਲੱਗਾ ਸੀ ਨਾ, ਉਦੋਂ ਮੈਂ ਰਿਟਾਇਰ ਹੋਇਆ।
ਤੇ ਅੰਕਲ, ਤੁਸੀਂ ਵੀ ਆਪਣੇ ਮਨ ਦੇ ਵਿੱਚ ਤੁਹਾਡੇ ਵੀ ਕੁਝ ਸੁਪਨੇ ਹੋਣੇ ਕਿ ਆਪਣੇ ਸੁਪਨੇ ਪੂਰੇ ਕਰਨ ਦਾ ਵੀ?
ਸਭ ਤੋਂ ਵੱਡਾ ਇਹ ਹੈ ਘਰ ਬਣ ਜਾਵੇ, ਪਰਿਵਾਰ ਸੁਖੀ ਰਹੇ, ਬਸ। ਕੱਲ ਮੇਰਾ ਕੋਈ ਬੱਚਾ ਕਿਸੇ ਦੇ ਅੱਗੇ ਹੱਥ ਨਾ ਅੱਡੇ, ਬਸ ਇਹੀ ਖੁਆਇਸ਼ ਹੈ।
ਮੇਰੇ ਨਾਲ ਰੂਪ ਲਾਲ ਜੀ ਦੇ ਬੇਟੇ ਅਰੁਣ ਅਟਵਾਲ ਵੀ ਮੌਜੂਦ ਹੈ, ਉਹਨਾਂ ਨਾਲ ਵੀ ਗੱਲ ਕਰਾਂਗੇ। ਭਾਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ Punjabi Bulletin.
ਹਾਂਜੀ ਮੈਮ।
ਜਦੋਂ ਤੁਹਾਨੂੰ ਪਤਾ ਲੱਗਾ ਕਿ ਪਾਪਾ ਦੀ ਲੋਟਰੀ ਲੱਗ ਚੁੱਕੀ ਹੈ, ਤੁਹਾਡੇ ਮਨ 'ਚ ਕਿੰਨੀ ਕੁ ਖੁਸ਼ੀ ਸੀ?
ਬਹੁਤ ਜ਼ਿਆਦਾ ਖੁਸ਼ੀ ਹੋਈ ਜੀ।
ਹਾਂ, ਕਿੱਥੇ ਸੀ ਤੁਸੀਂ ਉਸ ਵੇਲੇ?
ਮੈਂ ਬਾਹਰ ਸੀ, ਕੰਮ ਤੇ ਸੀ।
ਹਾਂ, ਤੁਹਾਨੂੰ ਕਿਹਨਾਂ ਦਾ ਫੋਨ ਆਇਆ?
ਮੈਨੂੰ ਘਰੇ ਬੁਲਾਇਆ ਪਹਿਲਾਂ ਡੈਡੀ ਉਹਨਾਂ ਨੇ, ਫਿਰ ਅਸੀਂ ਨੰਬਰ ਨੰਬਰ ਚੈੱਕ ਕੀਤਾ। ਡੈਡੀ ਕਹਿੰਦੇ ਦੇਖ ਪੱਕ ਸਹੀ ਆ। ਫਿਰ ਮੈਂ ਆਪਣੇ ਫੋਨ ਤੋਂ ਵੀ ਕੱਢ ਕੇ ਨੈੱਟ 'ਤੇ ਚੈੱਕ ਕੀਤਾ, ਫਿਰ ਮੈਂ ਕਿਹਾ ਨੰਬਰ ਸਹੀ ਆ।
ਜਿੱਦਾਂ ਅੰਕਲ ਕਹਿੰਦੇ ਉਹਨਾਂ ਨੂੰ ਜਦੋਂ ਪਤਾ ਲੱਗਾ, ਉਹ ਖੁਸ਼ੀ ਦੇ ਮਾਰੇ ਉਹਨਾਂ ਨੂੰ ਲੱਗਾ ਕਿਤੇ ਮੈਨੂੰ ਕੁਝ ਹੋ ਹੀ ਨਾ ਜਾਵੇ, ਗਲੀ 'ਚ ਚੱਕਰ ਕੱਢਣ ਲੱਗ ਪਏ। ਤੁਹਾਨੂੰ ਜਦੋਂ ਪਤਾ ਲੱਗਾ, ਤੁਹਾਡੀ ਵੀ ਸੇਮ ਸਿਚੁਏਸ਼ਨ ਸੀ?
ਹਾਂਜੀ। ਅਸੀਂ ਕੰਮ ਤੋਂ ਫਿਰ ਛੁੱਟੀ ਕਰਕੇ ਆਏ, ਫਿਰ ਆ ਕੇ ਦੇਖਿਆ, ਸਭ ਠੀਕ ਸੀਗਾ। ਫਿਰ ਦੁਕਾਨ ਤੇ ਜਾ ਕੇ ਵੀ ਸਾਨੂੰ ਯਕੀਨ ਹੀ ਨਹੀਂ ਹੁੰਦਾ ਸੀ ਪਹਿਲੋਂ। ਫਿਰ ਜਾ ਕੇ ਦੁਕਾਨ ਤੇ ਕਨਫਰਮ ਕੀਤਾ ਸਾਰਾ। ਉਹ ਕਹਿੰਦੇ ਲੱਗੀ ਆ ਜੀ, ਜਿਹਨਾਂ ਉਹ ਖਰੀਦੀ, ਉਹ ਕਹਿੰਦੇ ਹਾਂਜੀ, ਮੇਰੇ ਕੋਲ ਹੀ ਲੱਗੀ ਆ ਜੀ ਲਾਟਰੀ, ਇਹੀ ਨੰਬਰ ਆ ਜੀ।
ਸੋ ਬਿਲਕੁਲ ਪਰਿਵਾਰ ਦੇ ਵਿੱਚ ਇੱਕ ਖੁਸ਼ੀ ਦਾ ਮਾਹੌਲ ਹੈ। ਇੱਕ ਚੰਗੀ ਨੀਤ ਨੂੰ ਜਿਹੜੀ ਆ ਭਗਵਾਨ ਨੇ ਵੀ ਮੁਰਾਦ ਲਗਾਈ ਹੈ ਤੇ 1.5 ਕਰੋੜ ਦੀ ਲੋਟਰੀ ਜਿਹੜੀ ਆ ਰੂਪ ਲਾਲ ਉਹਨਾਂ ਦੀ ਲੱਗੀ ਹੈ ਤੇ ਜਿਸ ਤੋਂ ਬਾਅਦ ਉਹਨਾਂ ਦਾ ਕਹਿਣਾ ਇਹ ਹੈ ਕਿ ਇਹ ਪੈਸਾ ਮੈਂ ਚੰਗੀ ਥਾਂ ਹੀ ਇਨਵੈਸਟ ਕਰਾਂਗਾ, ਇੱਕ ਗਰੀਬ ਘਰ ਦੀ ਕੁੜੀ ਦਾ ਵਿਆਹ ਮੈਂ ਜ਼ਰੂਰ ਕਰਾਂਗਾ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਤੁਹਾਡੇ ਨਾਲ ਜੁੜੇ ਰਹਿਣ ਦੇ ਲਈ। ਕੈਮਰਾ ਪਰਸਨ ਮਨੀਸ਼ ਨਾਲ ਭਾਵਨਾ, ਜਲੰਧਰ।